ਪਲੱਸ ਕੱਪ ਜਿਹੜਾ ਦਿੱਤਾ ਜਾ ਰਿਹਾ ਹੈ, ਬਹੁਤ ਸੋਹਣਾ ਖੇਡੇ ਮੁੰਡੇ। ਔਰ ਅੱਜ ਦੇ ਟੂਰਨਾਮੈਂਟ ਦੀ ਫਸਟ ਟੀਮ 41,000 ਪਲੱਸ ਕੱਪ ਦੀ ਜੇਤੂ ਮਹਿਰਾਜ। ਤਾੜੀਆਂ ਜ਼ੋਰਦਾਰ ਮੇਰੇ ਪੰਜਾਬੀ ਵੀਰੋ, ਜ਼ੋਰਦਾਰ ਤਾੜੀਆਂ। ਮਹਿਰਾਜ ਦੀ ਟੀਮ ਜਿਹੜੀ ਫਸਟ ਹੈ, 41,000 ਜਿੱਤ ਕੇ ਬੱਲੇ ਬੱਲੇ ਕਿਤੇ ਕਰਵਾ ਦਿੱਤੀ ਹੈ। ਤੇਜੀ ਸਿਰੇ ਦੀਆਂ ਬਾਲਾਂ, ਦੀਪ ਨੇ ਵੀ ਕਹਿੰਦੇ ਸਿਰੇ ਦੇ ਕੈਚ। ਗੀਤੂ ਨੇ ਸਾਬਤ ਕਰਦਾ ਵੀ ਅਰਬੀ ਘੋੜੇ ਕਦੇ ਬੁੱਢੇ ਨਹੀਂ ਹੋਇਆ ਕਰਦੇ। ਬਬਲੇ ਵਰਗੇ, ਬਾਈ ਪਾਲੀ ਵਰਗੇ, ਬਹੁਤ ਸੋਹਣਾ ਖੇਡੇ, ਗੋਵਿੰਦੇ ਵਰਗੇ।
ਆ ਦੇਖਿਓ ਵੀਰੇ ਇੱਕ ਮਿੰਟ ਲਈ।
ਬਾਈ ਤਾੜੀਆਂ ਮਾਰਦੇ ਮੁੰਡੇ ਲਈ ਯਾਰ, ਫਸਟ ਆਏ ਨੇ ਆਪਣੇ ਮੇਲੇ ਤੋਂ। ਆ ਬਿੱਟੂ।
ਬੋਲੇ ਸੋ ਨਿਹਾਲ।
Hello, man of the series Gobind Mehraj, ਤਾੜੀਆਂ ਜ਼ੋਰਦਾਰ। ਕੀ ਬਾਤ ਹੈ, ਮਹਿਰਾਜ ਵਾਲਾ ਗੋਬਿੰਦ ਮੈਨ ਆਫ the series ਹੈ। ਕੱਪ ਜਿਹੜਾ ਸਨਮਾਨ ਜਿਹੜਾ ਹੋ ਰਿਹਾ ਹੈ।
ਬੈਸਟ ਬਾਲਰ ਪ੍ਰਿੰਸ ਆ ਕਰਾੜ ਦਾ, ਬੈਟਸਮੈਨ ਆ ਨਵੀਨ ਆ, ਉਹ ਆਈ ਨਹੀਂ ਪਹੁੰਚਿਆ।
ਓਕੇ ਜੀ, ਬੈਸਟ ਬੱਲੇਬਾਜ਼ ਨਵੀਨ ਹੈ ਵੀਰੇ, ਬੈਸਟ ਬਾਲਰ ਕਿਹੜਾ ਦੱਸੋ ਜੀ?
ਪ੍ਰਿੰਸ ਕਰਾੜ ਵਾਲਾ, ਉਹ ਗਏ।
ਪ੍ਰਿੰਸ ਕਰਾੜ ਬੈਸਟ ਬੋਲਰ ਆ। ਉਹ ਜਿਹੜੇ ਪਲੇਅਰ ਚਲੇ ਗਏ ਨੇ, ਪੁਆਇੰਟ ਕਰ ਜਾਣਗੇ। ਇਸ ਤੋਂ ਬਾਅਦ ਜਿਹੜੇ ਕਰੋ ਚੈੱਕ ਯਾਰ।
ਤੇਜੀ ਆ, ਤੇਜੀ ਹੈ ਬਾਈ।
ਤੇਜੀ ਦੀਆਂ 8 ਵਿਕਟਾਂ ਬਾਈ ਦੀ ਭਰਾ ਕਹਿੰਦੇ।
ਤੇਜੀ ਆ ਬਾਈ।
ਦੱਸੋ ਜੀ ਕੌਣ?
ਦੋ ਮੈਚ ਸਾਡੇ ਆਨਲਾਈਨ ਲੱਗੇ ਨਹੀਂ ਵੇ।
ਤਿੰਨ ਲੱਗੇ ਨਹੀਂ ਹੋਏ ਭਾਜੀ, 24 ਤਰੀਕ ਦਾ ਆਨਲਾਈਨ ਨਹੀਂ ਮੈਚ।
ਪਹਿਲੇ ਦਿਨ ਵਾਲੇ ਮੈਚ ਆਨਲਾਈਨ ਲੱਗੇ ਨਹੀਂ ਵੇ ਸਾਡੇ।
ਉਹ ਚੈੱਕ ਕਰੋ ਭਾਜੀ, 8-9 ਵਿਕਟਾਂ ਸਾਡੇ ਗੋਲੂ ਦੀਆਂ ਨੇ।
ਕਿਹੜਾ ਬੈਸਟ ਬੋਲਰ ਜੀ? ਜੁੱਦੀ, ਜੁੱਦੀ।
ਗੋਲੂ ਆ, ਗੋਲੂ ਹੈ ਜੀ, ਗੋਲੂ।
ਗੋਲੂ, ਬੈਸਟ ਬਾਲਰ ਗੋਲੂ। ਦੋ ਮੈਚ ਕਾਊਂਟ ਨਹੀਂ ਹੋਣਾ। ਹਾਂ, ਕੋਈ ਨਹੀਂ। ਬਹੁਤ ਬਹੁਤ ਮੁਬਾਰਕ ਹੈ।
ਇੱਕ ਮਿੰਟ।
ਹਾਂਜੀ, ਅਰੇ ਕੋ ਆਓ ਵੀਰੇ। ਜਿਹੜੇ ਉਹ ਮੋਮੈਂਟੋ ਚੱਕ ਲਓ ਵੀਰੇ, ਜਿਹੜੇ ਵਾਲਪੇਪਰ ਮੋਮੈਂਟੋ ਨੇ ਉਹ ਚੱਕ ਲਈ, ਜਿਹੜੇ ਸਨਮਾਨ ਹੋਣਗੇ ਸਾਡੇ ਸਤਿਕਾਰਯੋਗ ਜਿਹੜੇ ਪਤਵੰਤੇ ਨੇ।